ਨੀਚ ਦਾ ਸ਼ਨੀ ਨੌਕਰੀ ਨਹੀਂ ਕਰਨ ਦਿੰਦਾ, ਕਿਉਂਕਿ ਉਹ ਜੇ ਛਠੇ ਹਾਊਸ 'ਚ ਹੈ ਫਿਰ ਤਾਂ ਲੱਗੇਗੀ ਨਹੀਂ। ਤਾਂ ਇਹ ਸਾਰੇ ਇੰਪੈਕਟ ਹੁੰਦੇ ਨੇ। ਜਦੋਂ ਆਪਾਂ ਨੀਚ ਦੇ ਸ਼ਨੀ ਦੀ ਗੱਲ ਕਰਦੇ ਹਾਂ, ਇਹ 1968 ਤੋਂ ਲੈ ਕੇ 71 ਤੱਕ ਸ਼ਨੀ ਨੀਚ ਦਾ ਰਿਹਾ। ਮੈਂ ਇਹਦੇ 'ਚ ਨਾ ਇੱਕ ਬਹੁਤ ਵਧੀਆ ਸਟੋਰੀ ਤੇ ਇੱਕ ਲੰਬੀ ਗੱਲ ਤੁਹਾਡੇ ਨਾਲ ਸਾਂਝੀ ਕਰਦਾ। ਇਸ ਟਾਈਮ ਦੇ ਅੰਦਰ ਦੋ ਬੜੇ ਪੋਲੀਟੀਸ਼ੀਅਨ ਦਾ ਜਨਮ ਹੋਇਆ। ਜਦੋਂ 1968 ਤੋਂ 71 ਦੀ ਗੱਲ ਕਰਦੇ ਹਾਂ ਤਾਂ ਰਾਜ ਠਾਕਰੇ ਤੇ ਅਰਵਿੰਦ ਕੇਜਰੀਵਾਲ ਦਾ ਜਨਮ ਹੁੰਦਾ ਹੈ। ਤਾਂ ਤੁਸੀਂ ਦੇਖੋ, ਬੜੀ ਮੈਂ ਕਹਿੰਦਾ ਬੜੀ ਪ੍ਰੀਸਾਈਜ਼ ਤੇ ਬੜੀ ਐਕੂਰੇਟ astrology ਹੈ। ਜਿਸ ਟਾਈਮ ਦੇ ਅੰਦਰ ਆਪਾਂ ਕਹਿ ਰਹੇ ਹਾਂ ਬਈ ਇਹ ਲੋਕਾਂ ਦਾ ਕਾਰਕ ਹੈ, ਨੀਚ ਦਾ ਸੀਗਾ, ਨੌਕਰੀ ਕੀਤੀ, ਨੀਚ ਦਾ ਸ਼ਨੀ ਸੀਗਾ, ਉਹਨੇ ਨੌਕਰੀ ਨਹੀਂ ਕਰਨ ਦਿੱਤੀ, ਚਾਹੇ ਆਪ ਰਿਜ਼ਾਈਨ ਦਿੱਤਾ, ਚਾਹੇ ਛੱਡਤੀ ਛਡਾਤੀ। ਜਦੋਂ ਸ਼ਨੀ ਉੱਚ ਦਾ ਆਇਆ ਅਰਵਿੰਦ ਕੇਜਰੀਵਾਲ ਦੀ ਕੁੰਡਲੀ ਦੇ ਅੰਦਰ, ਉਹ ਉਹਨਾਂ ਦੇ 6th house ਨੂੰ ਰਿਪਰੈਜ਼ੈਂਟ ਕਰ ਰਿਹਾ ਸੀ। ਉੱਚ ਦਾ ਸ਼ਨੀ ਆਉਣ ਦੇ ਕਾਰਨ ਛਠੇ ਹਾਊਸ 'ਚ ਉੱਚ ਦਾ ਸ਼ਨੀ ਸ਼ਤਰੂਨਾਸ਼ਕ ਹੁੰਦਾ ਹੈ। ਉਸ ਟਾਈਮ ਦੇ ਅੰਦਰ ਉਸ ਇਨਸਾਨ ਨੇ ਬਹੁਤ ਤਰੱਕੀ ਕੀਤੀ, ਸੀਐਮ ਹੋ ਗਏ, ਦੋ ਸਟੇਟਾਂ 'ਚ ਸਰਕਾਰ ਬਣਾ ਲਈ ਜਦੋਂ ਉੱਚ ਦਾ ਆਇਆ। ਜਿਵੇਂ ਹੀ ਉਹ ਉੱਥੋਂ ਨਿਕਲਿਆ, ਉਹਨਾਂ ਦਾ ਪਤਨ ਸ਼ੁਰੂ ਹੋ ਗਿਆ। ਹਾਲਾਂਕਿ ਇਹ ਚੀਜ਼ ਸਮਾਨਿਆ ਜੀਵਨ 'ਚ ਨਜ਼ਰ ਆਈ ਨਹੀਂ ਆਈ, ਉਹ ਬਾਅਦ ਦੀਆਂ ਗੱਲਾਂ ਨੇ, ਉਹਨੂੰ ਆਪ ਨੂੰ ਪਤਾ ਹੋਏਗਾ। ਲੋਕਾਂ ਨੇ ਛੱਡ ਕੇ ਜਾਣਾ ਸ਼ੁਰੂ ਕਰਤਾ, ਟੁੱਟਣਾ ਸ਼ੁਰੂ ਹੋ ਗਿਆ। ਅਗੇਨ ਕਿਆ ਹੋਇਆ ਜੀ? ਅਗੇਨ ਇਹ ਹੋਇਆ, ਜਦੋਂ ਸ਼ਨੀ ਕੁੰਭ ਰਾਸ਼ੀ 'ਚ ਆਏ ਤਾਂ ਅਰਵਿੰਦ ਕੇਜਰੀਵਾਲ ਦੇ 12ਵੇਂ ਘਰ ਦੇ ਉੱਤੇ ਸ਼ਨੀ ਦੀ ਨੀਚ ਦ੍ਰਿਸ਼ਟੀ ਸੀਗੀ, ਜਿਹਨੇ ਜੇਲ੍ਹ ਦਿਖਾਤੀ। ਹੁਣ ਇਹ ਪਾਰਟ ਆਫ ਪ੍ਰੈਡਿਕਸ਼ਨ ਹੈ, ਜਿਹੜੀ ਕੁੰਡਲੀ ਉਹਨਾਂ ਦੀ ਆਨਲਾਈਨ ਅਵੇਲੇਬਲ ਹੈ, ਮੈਂ ਉਹਦਾ ਵਿਸ਼ਲੇਸ਼ਣ ਕਰਕੇ ਤੁਹਾਨੂੰ ਦੱਸਦਾ। ਮਾਰਚ 2025 ਤੋਂ ਬਾਅਦ ਅਰਵਿੰਦ ਕੇਜਰੀਵਾਲ ਦੀ ਸਾਰਸਤੀ ਸ਼ੁਰੂ ਹੋ ਜਾਏਗੀ। ਇਹ ਟਾਈਮ ਹੋਏਗਾ ਜਦੋਂ ਉਹਨਾਂ ਦਾ ਪੂਰਨ ਤੌਰ ਤੇ ਪਤਨ ਹੋਏਗਾ ਅਗਲੇ 7.5 ਸਾਲ ਲਈ। ਹੋਏਗਾ ਕਿਵੇਂ? ਸ਼ਨੀ ਦੀ ਸਾਰਸਤੀ ਸ਼ੁਰੂ ਹੋਏਗੀ। ਸ਼ਨੀ ਦਾ ਪਹਿਲਾ ਚਰਨ ਮੀਨ ਰਾਸ਼ੀ 'ਚ ਸ਼ੁਰੂ ਹੋਏਗਾ ਉਹਨਾਂ ਦੇ 12ਵੇਂ 11ਵੇਂ ਘਰ 'ਚ। ਜਿੱਦਾਂ ਹੀ ਉਹ ਸੈਕਿੰਡ ਚਰਨ ਸ਼ੁਰੂ ਹੋਏਗਾ, ਉਹ 12ਵੇਂ ਘਰ 'ਚ ਅਗੇਨ ਨੀਚ ਦਾ ਸ਼ਨੀ ਹੋ ਜਾਏਗਾ ਤੇ ਉੱਥੇ ਪਰਮਾਨੈਂਟ ਲੰਬੇ ਟਾਈਮ ਲਈ ਜੇਲ੍ਹ ਦੇਗਾ। ਇਹ ਵੀ ਹੋ ਸਕਦਾ ਹੈ ਬਈ ਪੂਰੇ ਤੌਰ ਤੇ ਪਾਰਟੀ ਟੁੱਟ ਜਾਏ, ਇਹ ਵੀ ਹੋ ਸਕਦਾ ਹੈ ਕਿਤੇ ਹੋਰ ਵਿਲੇ ਹੋ ਜਾਏ। ਤਾਂ ਆਉਣ ਵਾਲਾ ਟਾਈਮ ਆਪ ਦੇ ਜਿਹੜੇ ਕਨਵੀਨਰ ਨੇ, ਹੈੱਡ ਨੇ ਅਰਵਿੰਦ ਕੇਜਰੀਵਾਲ, ਉਹਨਾਂ ਲਈ ਬਿਲਕੁਲ ਵੀ ਵਧੀਆ ਨਹੀਂ ਹੈ। ਇਹਦੇ 'ਚ ਮੈਂ ਦਿੱਲੀ ਇਲੈਕਸ਼ਨ ਨਹੀਂ ਪ੍ਰੈਡਿਕਟ ਕਰ ਰਿਹਾ, ਬਲਕਿ ਮੈਂ ਇਹ ਪ੍ਰੈਡਿਕਟ ਕਰ ਰਿਹਾ ਮਾਰਚ 2025 ਤੋਂ ਬਾਅਦ ਦਾ ਟਾਈਮ ਅਰਵਿੰਦ ਕੇਜਰੀਵਾਲ ਲਈ ਚੰਗਾ ਨਹੀਂ ਰਹੇਗਾ, ਕਿਉਂਕਿ ਉਹਨਾਂ ਦੀ ਸਾੜਸਤੀ ਸ਼ੁਰੂ ਹੋ ਜਾਏਗੀ ਤੇ ਸ਼ਨੀ ਦੀ ਪੋਜੀਸ਼ਨਿੰਗ ਅੱਛੀ ਨਹੀਂ ਹੈ। ਸ਼ਨੀ ਨੀਚ ਦੇ ਆ ਜਾਣਗੇ। ਜੋ ਕੁਝ ਉੱਚ ਦੇ ਸ਼ਨੀ ਤੋਂ ਲੈ ਕੇ ਨੀਚ ਦੇ ਸ਼ਨੀ ਤੱਕ ਆਉਣ ਤੱਕ ਉਹਨਾਂ ਨੂੰ ਮਿਲਣਾ ਸੀਗਾ, ਉਹ ਸਾਰਾ ਕੁਝ ਉਹ ਉਪਭੋਗ ਕਰ ਚੁੱਕੇ ਨੇ। ਉਸ ਤੋਂ ਬਾਅਦ ਉਹ ਲਾਈਫ 'ਚ ਰਾਈਜ਼ ਨਹੀਂ ਕਰਨਗੇ। ਹੁਣ ਇੱਕ ਗੱਲ ਆਪਾਂ ਕਰ ਲਈ ਉੱਚ ਦਾ ਸ਼ਨੀ, ਨੀਚ ਦਾ ਸ਼ਨੀ। ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਰਾਸ਼ੀ ਦੇ ਸ਼ਨੀ।
ਜਦੋਂ ਵੀ ਸ਼ਨੀ ਮਕਰ ਜਾਂ ਕੁੰਭ 'ਚ ਹੁੰਦੇ ਨੇ, ਉਹ ਸਵਰਾਸ਼ੀ ਹੈ। ਇਹਨਾਂ 'ਚੋਂ ਫੇਵਰੇਟ ਰਾਸ਼ੀ ਕੁੰਭ ਹੈ। ਹਾਲਾਂਕਿ ਜਦੋਂ ਵੀ ਸ਼ਨੀ ਕੁੰਭ ਰਾਸ਼ੀ 'ਚ ਹੋਣ, ਉਹਨਾਂ ਦੀਆਂ ਜਿਹੜੀਆਂ ਤਿੰਨ ਦ੍ਰਿਸ਼ਟੀਆਂ ਨੇ, ਤੀਸਰੀ, ਸੱਤਵੀਂ ਤੇ ਆਪਾਂ 10ਵੀਂ ਦੀ ਗੱਲ ਕਰ ਰਹੇ ਹਾਂ, ਉਹ ਚੰਗੀ ਨਹੀਂ ਹੁੰਦੀ। ਮੇਰਾ ਅਕਸਰ ਮੰਨਣਾ ਹੈ ਕਿ ਉੱਚ ਦਾ ਸ਼ਨੀ ਜਾਂ ਫਿਰ ਕੋਈ ਵੀ ਪਲੈਨਟ ਜਦੋਂ ਵੀ ਉੱਚ ਦਾ ਹੁੰਦਾ ਹੈ, ਉਹਦੇ ਨਾਲੋਂ ਬੈਟਰ ਰਿਜ਼ਲਟ ਹੈ ਉਹਦੀ ਆਪਣੀ ਰਾਸ਼ੀ ਦੇ ਹੋਣ ਨਾਲ, ਕਿਉਂਕਿ ਉੱਚ ਦਾ ਹੋਣ ਨਾਲ ਇਨਸਾਨ ਬਹੁਤ over confident related to this planet ਹੋ ਜਾਂਦਾ। ਲਾਈਕ ਜੇ ਸ਼ਨੀ ਉੱਚ ਦਾ ਹੈ ਤਾਂ ਸ਼ਨੀ ਤੋਂ ਰਿਲੇਟਡ ਸਿਗਨੀਫੀਕੈਂਟ ਆਦਮੀ ਬਹੁਤ ਜ਼ਿਆਦਾ ਓਵਰ ਕੌਨਫੀਡੈਂਟ ਹੋ ਜਾਏਗਾ ਤੇ ਜਿਹੜਾ ਉਹਦਾ ਸਾਹਮਣੇ ਵਾਲੀ ਸੱਤਵੀਂ ਰਾਸ਼ੀ ਹੈ, ਉਹ ਪੀੜਿਤ ਹੋ ਜਾਂਦੀ ਹੈ। ਲਾਈਕ ਜੇ ਕਿਸੇ ਦਾ ਫਸਟ ਹਾਊਸ 'ਚ ਉੱਚ ਦਾ ਹੈ ਤਾਂ ਉਹਦਾ 7th house, spouse ਦਾ ਹਾਊਸ ਖਰਾਬ ਹੋ ਜਾਏਗਾ, ਪਾਰਟਨਰਸ਼ਿਪ ਦਾ ਹਾਊਸ ਖਰਾਬ ਹੋ ਜਾਏਗਾ, ਸੈਕਿੰਡ ਹਾਊਸ ਹੈ ਤਾਂ ਰਿਸਰਚ ਦਾ ਖਰਾਬ ਹੋ ਜਾਏਗਾ। ਇਸ ਤਰੀਕੇ ਨਾਲ ਜਿਵੇਂ ਰਾਜਨੀਤੀ ਜਾਂ ਜਨਤਾ ਦਾ ਕਾਰਕ ਆਪਾਂ ਕਹਿ ਰਹੇ ਸੀਗੇ, ਸ਼ਨੀ ਜਦੋਂ ਆਪਣੀ ਰਾਸ਼ੀ ਚ ਆਉਂਦਾ ਹੈ, ਉਹ ਰਾਜਨੀਤਿਕ ਸਥਿਰਤਾ ਵੀ ਪ੍ਰਦਾਨ ਕਰਦਾ ਹੈ, ਉਹ ਆਰਥਿਕ ਸਥਿਰਤਾ ਵੀ ਪ੍ਰਦਾਨ ਕਰਦਾ ਹੈ। ਕੁੰਭ ਜਾਂ ਮਕਰ ਦਾ ਸ਼ਨੀ ਅਕਸਰ ਜਿਹੜੇ ਰਾਜਨੀਤਿਕ ਨੂੰ astrology ਨਾਲ ਰਿਲੇਟ ਕਰਦੇ ਆ, ਉਹ ਦੱਸਦੇ ਹੁੰਦੇ ਕਿ ਜਦੋਂ ਵੀ ਮਕਰ ਜਾਂ ਕੁੰਭ 'ਚ ਸਰਕਾਰ ਬਦਲਦੀ ਹੈ ਤਾਂ ਉਹ ਸਰਕਾਰ ਦੀਰਘਕਾਲਿਕ ਹੁੰਦੀ ਹੈ। ਜਿਹੜੇ ਵੀ ਇਨਸਾਨ ਦਾ ਮਕਰ ਜਾਂ ਕੁੰਭ ਲਗਨ ਦੇ ਵਿੱਚ ਜਨਮ ਹੁੰਦਾ ਹੈ, ਉਹ ਬੰਦਾ ਸਟੇਬਲ ਰਹਿੰਦਾ ਹੈ। ਉਹਦੇ ਜਿਹੜੇ ਫੈਸਲੇ ਹੁੰਦੇ ਨੇ, ਉਹ ਲੌਂਗ ਟਰਮ ਹੁੰਦੇ ਨੇ, ਉਹ ਲੰਬਾ ਚੱਲਦਾ ਹੈ। ਇਸ ਕਰਕੇ ਇਹ ਸਨ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸੇ, ਇੰਪੋਰਟੈਂਟ ਨੇ ਦੀਰਘਕਾਲਿਕ ਪਲੈਨਿੰਗਸ ਦੇ ਲਈ। ਸਮਾਜ ਦਾ ਕਾਰਕ, ਅਸੀਂ ਲੋਕਾਂ ਦਾ ਕਾਰਕ ਕਹਿ ਰਹੇ ਸੀਗੇ, ਸਮਾਜ ਮਾਨ ਸਨਮਾਨ ਦਿਲਾਉਣ ਲਈ, ਇਹਨਾਂ ਸਾਰਿਆਂ ਲਈ ਸ਼ਨੀ ਦਾ ਯੋਗ।